ਤੁਹਾਡਾ ਸਵਾਗਤ ਹੈ ਮੇਰੇ YouTube channel 'ਚ ਤੇ ਮੈਂ ਅੱਜ ਤੁਹਾਨੂੰ ਜਿਹੜਾ ਬਰਨਾਲੇ ਦਾ ਜਿਹੜਾ ਬੱਸ ਰੇਲਵੇ ਸਟੇਸ਼ਨ ਉਹ ਦਿਖਾਵਾਂਗਾ। ਤੇ ਆਓ ਆਪਾਂ ਤੁਹਾਨੂੰ ਜਿਹੜਾ ਰੇਲਵੇ ਸਟੇਸ਼ਨ ਦਿਖਾਉਂਦੇ ਹਾਂ। ਤੇ ਇਸ ਸਾਹਮਣੇ ਬੁਕਿੰਗ ਰਿਜ਼ਰਵੇਸ਼ਨ ਆਫਿਸ ਦੇ ਐਰੋ ਦਿੱਤੇ, ਉਡੀਕ ਘਰ, ਸਰਕਾਰੀ ਰੇਲਵੇ ਪੁਲਿਸ ਸਟੇਸ਼ਨ ਸੁਪਰਡੈਂਟ ਦੇ ਦਫ਼ਤਰ, ਸਾਰਿਆਂ ਦੇ ਐਰੋ ਲੱਗੇ ਆ। ਉਡੀਕ ਔਰਤਾਂ ਲਈ ਉਡੀਕ ਘਰ, ਰੇਲਵੇ ਸੁਰੱਖਿਆ ਬਲ, ਪਾਰਕਿੰਗ ਜਿਹੜੀ ਹੈ, ਸਾਰਾ ਕੁਝ ਇਹ ਹੈ। ਤੇ ਇਹ ਆਪਾਂ ਇੱਥੋਂ ਆਏ ਹੈਗੇ ਮੇਨ ਗੇਟ ਤੋਂ ਤੇ ਮੇਨ ਗੇਟ ਆ ਜੀ। ਆਪਾਂ ਹੁਣ ਇਹਦੀ ਜਿਹੜੀ ਗੈਲਰੀ ਉਹਦੇ ਵਿੱਚ ਪ੍ਰਵੇਸ਼ ਕਰਾਂਗੇ। ਲਿਖਿਆ ਹੋਇਆ ਨੋ ਪਾਰਕਿੰਗ, ਮੋਟਰਸਾਈਕਲ ਗਾੜੀ ਖੜੀ ਕਰਨਾ ਮਨਾ ਹੈ। ਇਹ ਜਿਹੜੀ ਦਰਸ਼ਕ ਆ ਮੇਰੇ ਉਹ ਦੇਖ ਲੈਣ ਵੀ ਇੱਥੇ ਜਿਹੜਾ ਪਾਰਕਿੰਗ ਮਨਾ ਹੈਗੀ ਆ। ਆਓ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਸਟੇਸ਼ਨ। ਅੱਛਾ ਨਵਾਂ ਸਟੇਸ਼ਨ ਇਹ ਵੀ ਬਣਿਆ ਹੋਇਆ ਹੈ। ਤੇ ਇੱਧਰ ਹੈ ਰਿਜ਼ਰਵੇਸ਼ਨ ਆਫਿਸ, ਸਾਹਮਣੇ ਤੁਸੀਂ ਦੇਖ ਸਕਦੇ ਹੋ ਆਰਕਸ਼ਣ ਟਿਕਟ ਖਿੜਕੀ ਹੈਗੀ ਆ, ਸਾਰੀ ਤਰ੍ਹਾਂ ਦੀਆਂ ਖਿੜਕੀਆਂ, ਚਾਰ ਪੰਜ ਜਿਹੜੀਆਂ ਖਿੜਕੀਆਂ ਬਣੀਆਂ ਹੋਈਆਂ। ਤੇ ਜਿਹੜੀ ਤੁਸੀਂ at the time at a time ਜਿਹੜੀ ਟਿਕਟ ਲੈਣੀ ਹੈ ਉਹ ਵੀ ਇੱਥੇ ਟਿਕਟ ਬਣੀ ਹੋਈ ਆ, ਵਿੰਡੋ ਬਣੀ ਹੋਈ ਹੈ। ਅੱਛਾ ਅੰਦਰ ਸੀਲਿੰਗ ਫੈਨ ਵਗੈਰਾ ਲੱਗੇ ਹੋਏ ਨੇ। ਤੇ ਇਹ ਦੇਖੋ ਪੈਸਿਆਂ ਦੀ ਗਿਣਤੀ ਹੋ ਰਹੀ ਆ। ਹਾਂ ਬਈ, ਕਿੰਨੇ ਵੱਟ ਲਏ ਹੈਂ? ਕਿੰਨੇ ਪੈਸੇ ਵੱਟ ਲਏ? ਇਹ ਬਾਬਾ ਜੀ ਪੈਸੇ ਦੀ ਗਿਣਤੀ ਕਰ ਰਹੇ ਆ। ਫਿਰ ਇਹ ਜਿਹੜੀ ਭਾਣ ਹੁੰਦੀ ਹੈ ਦੁਕਾਨਾਂ ਤੇ ਜਿਹੜੀ ਵੇਚ ਦਿੱਤੀ ਜਾਂਦੀ ਹੈ ਇਹਨਾਂ ਵੱਲੋਂ। ਤੇ ਇਹ ਰੇਲਵੇ ਸਟੇਸ਼ਨ ਦਾ ਜਿਹੜਾ ਵੇਟਿੰਗ ਉਹਦੇ ਵਿੱਚ ਹੀ ਇਹ ਹੈ, ਬੈਠੇ ਨੇ ਵੇਟਿੰਗ ਹਾਲ 'ਚ ਹੀ। ਤੇ ਇਹ ਸਾਹਮਣੇ ਤੁਹਾਨੂੰ ਮੈਂ ਜਿਵੇਂ ਦਿਖਾਇਆ, ਇੱਧਰ ਟਿਕਟਾਂ ਬੁੱਕ ਹੁੰਦੀਆਂ ਨੇ, ਰਿਜ਼ਰਵੇਸ਼ਨ ਹੁੰਦੀ ਆ। ਤੇ ਆਓ ਆਪਾਂ ਬਾਹਰ ਚੱਲਦੇ ਹਾਂ। ਸਾਹਮਣੇ ਨਾਂਦੇੜ ਗੰਗਾ ਨਗਰ ਗੱਡੀਆਂ ਦਾ ਵੇਰਵਾ ਜਿਹੜਾ ਲਿਖਿਆ ਹੋਇਆ ਡਿਸਪਲੇ ਤੇ ਚੱਲ ਰਿਹਾ ਹੈਗਾ। ਤੇ ਇੱਧਰ ਵੇਟਿੰਗ ਹਾਲ ਆ ਤੇ ਜਿਹੜੀਆਂ ਸਵਾਰੀਆਂ ਨੇ ਕਾਫੀ ਬ- ਪਈਆਂ ਵੀ ਆ। ਆਹ ਦੇਖੋ ਤੁਸੀਂ, ਜਿਹੜੇ ਲੇਬਰ ਪਾਰਟੀ ਆ, ਜਾਣਾ ਹੋਗਾ ਇਹਨਾਂ ਨੇ ਕਿਤੇ ਬਾਹਰ, ਇਹ ਥੱਲੇ ਲੰਮੇ ਪਏ ਨੇ, ਥੱਕੇ ਹਾਰੇ ਆ ਵਿਚਾਰੇ। ਕੋਈ ਜਿਹੜਾ ਹੈਗਾ ਕੁਰਸੀਆਂ ਤੇ ਬੈਠਾ, ਕੋਈ ਲੰਮਾ ਪਿਆ, ਉਹ ਕੁਲੀ ਪਿਆ ਹੈਗਾ ਸਾਹਮਣੇ। ਤੇ ਕੋਈ ਜਾਣੀ ਕਿ ਕਾਫੀ ਇੱਥੇ ਜਿਹੜੇ ਵੇਟ ਕਰਦੇ ਆ ਲੋਕ। ਅੱਛਾ ਜਿਹੜਾ ਇਹ ਸਟੇਸ਼ਨ ਬਣਿਆ ਹੋਇਆ ਹੈਗਾ ਤੇ ਇਹਦੇ ਵਿੱਚ ਜਿਹੜੀ ਆ ਸਮੇਂ ਸਾਰਣੀ ਅਪ ਐਂਡ ਡਾਊਨ ਗੱਡੀਆਂ ਦੀ ਲੱਗੀ ਹੋਈ ਆ। ਸਾਰਾ ਕੁਝ ਇੱਥੇ ਜਿਹੜੀ ਆ caution notice, high voltage track traction, ਹਾਂਜੀ, ਸਾਰਾ ਕੁਝ ਲੱਗਿਆ ਹੋਇਆ ਇੱਥੇ ਤੁਸੀਂ ਦੇਖ ਸਕਦੇ ਹੋ। ਤੇ ਨਾਲ ਹੀ ਇਹਦੇ ਅੰਦਰ ਡਸਟਬਿਨ ਵੀ ਹੈ। ਕੋਈ ਆ ਦੇਖੋ ਇੱਧਰ ਰੋਟੀ ਖਾ ਰਿਹਾ ਆਪਦੀ ਤੇ ਕੋਈ ਸੁੱਤਾ ਪਿਆ। ਤੇ ਲੋਗ अच्छा, कौन सी गाड़ी से?
बिहार।
अच्छा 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 अच्छा, सभी बिहार के हैं। चलो अच्छा है, आप काम करके ख़त्म उधर जा रहे हो गांव में, चलो फिर आ जाओगे। ਚਲੋ, ਇਸੀ ਲੇਬਰ ਤਬਕਾ ਜਿਹੜਾ ਆਪਣੇ ਗਾਂਵ ਚੱਲਿਆ ਬਿਹਾਰ ਵੱਲ, ਤੁਸੀਂ ਦੇਖ ਸਕਦੇ ਹੋ। ਤੇ ਆਓ ਆਪਾਂ ਬਾਹਰ ਚੱਲਦੇ ਹਾਂ। ਤੁਹਾਨੂੰ ਇੱਕ ਨੰਬਰ ਜਿਹੜਾ ਪਲੇਟਫਾਰਮ ਆ, ਆਪਾਂ ਸਾਹਮਣੇ ਤੋਂ ਬਾਹਰੋਂ ਅੰਦਰ ਆਏ ਸੀਗੇ ਤੇ ਇਹ ਹੈ ਇੱਕ ਨੰਬਰ ਪਲੇਟਫਾਰਮ। ਤੇ ਤੁਹਾਨੂੰ ਇਹ ਸਾਰਾ ਮੈਂ ਵੇਰਵਾ ਦੇ ਦਿੰਦਾ ਹੈਗਾ। ਇਹ ਰੈਂਪ ਵੀ ਬਣਿਆ ਹੋਇਆ ਤੇ ਡਾਊਨ ਸਟੇਅਰ ਵੀ ਇੱਥੇ ਬਣੀਆਂ ਹੋਈਆਂ ਨੇ ਤੇ ਸਾਰੇ ਇੱਧਰ ਰਿਜ਼ਰਵੇਸ਼ਨ ਕਾਊਂਟਰ ਅੰਦਰ ਹੈਗੇ ਹਾਲ ਦੇ ਵਿੱਚ। ਤੇ ਨਾਲ ਹੀ ਤੁਹਾਨੂੰ ਇਹ ਇੱਕ ਨੰਬਰ ਪਲੇਟਫਾਰਮ ਦਿਖਾ ਦਿੰਦਾ। ਤੇ ਇਹ ਇੱਕ ਮਾਲ ਗੱਡੀ ਜਿਹੜੀ ਖੜੀ ਆ, ਤੁਸੀਂ ਦੇਖ ਸਕਦੇ ਹੋ। ਤੇ ਸਾਹਮਣੇ ਜਿਹੜੀ ਇਹ ਪਟਿਆਲੇ ਨੂੰ ਜਿਹੜੀ ਇਹ ਰੋਡ ਲਾਈਨ ਜਾਂ ਰੇਲਵੇ ਲਾਈਨ ਜਾਂਦੀ ਹੈ, ਉੱਪਰ ਟੈਂਕ ਵੀ ਹੈਗਾ ਤੇ ਤੁਹਾਨੂੰ ਮੈਂ ਉੱਪਰ ਦੀ ਜਾ ਕੇ ਪਰਲੇ ਪਾਸੇ ਵੀ ਦਿਖਾਵਾਂਗਾ। ਤੇ ਆਓ ਆਪਾਂ ਅੱਗੇ ਚੱਲਦੇ ਹਾਂ। ਇਹ ਹੈ ਜਿਹੜਾ ਹੈੱਡ ਬੁਕਿੰਗ ਜਿਹੜਾ ਇੰਚਾਰਜ ਜਿਹੜੇ ਹੁੰਦੇ ਆ, ਉਹ ਇਹਨਾਂ ਦਾ ਆਫਿਸ ਆ। ਤੇ ਇਹ ਕਾਫੀ ਪੁਰਾਣਾ, ਇਹ ਇੱਕ ਉਦੋਂ ਬਣਾਇਆ ਸੀ ਜਦੋਂ ਆਪਣਾ ਕੋਵਿਡ ਉੱਨੀ ਸੀ, ਉਸ ਵੇਲੇ ਦੇ ਇਹ ਜਿਹੜੇ ਸਟੇਸ਼ਨ ਤੇ ਬਣੇ ਹੋਏ ਨੇ ਕੈਬਨ। ਤੇ ਇਹ ਜਿਹੜਾ ਹੈਗਾ ਸਾਰਾ ਪੁਰਾਣੀ ਇਮਾਰਤਾਂ ਅੰਗਰੇਜ਼ਾਂ ਦੇ ਦੌਰ ਦੀ ਵੀ ਹੈਗੀ ਆ ਵਿੱਚ। ਤੇ ਇਹ ਦੇਖ ਸਕਦੇ ਹੋ ਅਸੀਂ ਗੋਲ ਟਾਟਾਂ, ਪੁਰਾਣੇ ਦਰਵਾਜ਼ੇ ਚੌੜੇ ਚੌੜੇ ਤੇ ਉੱਪਰ ਛੱਤਾਂ ਵੇਖ ਸਕਦੇ ਹੋ ਇਹਨਾਂ ਦੀਆਂ। ਤੇ ਅੱਛਾ ਸਾਫ ਸੁਥਰਾ, ਕੋਈ ਇੰਨੀ ਗੰਦਗੀ ਨਹੀਂ ਹੈ। ਕਾਫੀ ਰੇਲਵੇ ਨੇ ਜਿਹੜਾ ਪ੍ਰਬੰਧ ਅੱਛੇ ਕੀਤੇ ਹੋਏ ਆ। ਇਹ ਵੇਟਿੰਗ ਰੂਮ ਆ ਤੇ ਇਹ ਵੀ ਵੇਟਿੰਗ ਰੂਮ ਆ ਤੇ ਇਹ ਨਾਲ ਹੀ ਵਾਟਰ ਕੂਲਰ ਲੱਗਿਆ ਹੋਇਆ। ਤੇ ਆਪਾਂ ਅੱਗੇ ਚੱਲਦੇ ਹਾਂ ਤੇ ਇਸ ਤੋਂ ਬਾਅਦ ਆਪਾਂ ਪਰਲੇ ਪਾਸੇ ਪੁਲ ਉਤਰ ਕੇ ਦਿਖਾਵਾਂਗਾ ਤੁਹਾਨੂੰ। ਇਹ ਹੈ ਨਵਾਂ ਆਫਿਸ ਜਿਹੜਾ ਇਹਨਾਂ ਦਾ। ਇਹ ਬੈਟਰੀ ਕਕਸ਼ ਆ, ਰਿਲੇ ਕਕਸ਼ ਆ। ਸਾਹਮਣੇ ਸਟੇਸ਼ਨ ਮਾਸਟਰ ਜਿਹੜੀ ਹੁੰਦੀ ਆ ਸ਼ਿਕਾਇਤ ਕੰਪਲੇਂਟ ਬੁੱਕ, ਉਹ ਸਟੇਸ਼ਨ ਮਾਸਟਰ ਤੇ ਜਿਹੜੀ ਪਾਸ ਉਪਲਬਧ ਹੈ ਬਰਨਾਲਾ। ਇਹ ਨਿਆਂ ਦਫ਼ਤਰ ਹੈ ਜੀ ਬਰਨਾਲੇ ਦੇ ਰੇਲਵੇ ਸਟੇਸ਼ਨ ਤੇ ਸਟੇਸ਼ਨ ਮਾਸਟਰ ਦਾ ਅਤੇ ਸਟੇਸ਼ਨ ਸੁਪਰੀਟੈਂਡੈਂਟ ਦਾ। ਤੇ ਇਹ ਸਾਹਮਣੇ ਤੋਂ ਬਠਿੰਡੇ ਤੋਂ ਜਿਹੜੀ ਲਾਈਨ ਜਿਹੜੀ ਆਉਂਦੀ ਪਈ ਆ ਤੇ ਇਹ ਵੀ ਬਾਹਰ ਜਾਣ ਦਾ ਏਰੀਆ ਹੈਗਾ। ਤੇ ਇਹ ਫਾਇਰ ਅੱਗ ਬੁਝਾਊ, ਇਹਨਾਂ ਦੇ ਵਿੱਚ ਪਾਣੀ ਭਰ ਭਰ ਕੇ ਰੱਖਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਜਾਂ ਰੇਤਾ ਵੀ, ਸੈਂਡ ਵੀ ਹੈਗਾ ਜੀ, ਤੁਸੀਂ ਦੇਖ ਸਕਦੇ ਹੋ। ਤੇ ਆਹ ਵੀ ਸੈਂਡ ਆ, ਇਸ 'ਚ ਵਾਟਰ ਰੱਖਿਆ ਹੋਇਆ। ਇਹ ਅੱਗ ਬੁਝਾਉਣ ਵਾਸਤੇ ਜਿਹੜਾ ਨਾ ਉਹਨੂੰ ਰੋਕਥਾਮ ਕਰਨ ਲਈ ਇਹ ਰੱਖਿਆ ਹੋਇਆ ਹੈ ਸਟੈਂਡ ਬਣਾ ਕੇ। ਤੇ ਆਓ ਆਪਾਂ ਹੁਣ ਉਹ ਪੌੜੀਆਂ ਚੜ੍ਹ ਕੇ ਪਰਲੇ ਪਾਸੇ ਚੱਲਾਂਗੇ, ਤੁਹਾਨੂੰ ਦਿਖਾਵਾਂਗੇ ਜੀ। ਟ੍ਰੇਨਾਂ ਦਾ ਆਉਣ ਜਾਣ ਲੱਗਾ ਰਹਿੰਦਾ। ਗ- ਇੱਕ ਜਿਹੜੀ ਕੋਈ ਟ੍ਰੇਨ ਆ ਨਾਂਦੇੜ ਤੋਂ ਗੰਗਾ ਨਗਰ ਜਾਣੀ ਆ ਸੁਪਰ ਫਾਸਟ, ਉਹ ਦੋ ਨੰਬਰ ਪਲੇਟਫਾਰਮ ਤੇ ਆਏਗੀ ਜੀ। ਤੇ ਇਹ ਹੈ ਪਾਰਸਲ ਆਫਿਸ ਤੇ ਨਾਲ ਹੀ ਪਿਸ਼ਾਬ ਘਰ ਬਣਿਆ ਹੋਇਆ ਤੇ ਨਾਲ ਹੀ ਅੱਗੇ ਜਿਹੜੀ ਆ ਰੇਲਵੇ ਪੁਲਿਸ ਚੌਕੀ ਆ। ਇਹ ਸਾਰਾ ਬਾਹਰ ਦਾ ਏਰੀਆ ਤੁਸੀਂ ਦੇਖ ਸਕਦੇ ਹੋ। ਇੱਥੇ ਸਟਾਲ ਵੀ ਬਣਿਆ, ਚਾਹ ਵਗੈਰਾ ਤੁਸੀਂ ਅੰਦਰ ਪੀ ਸਕਦੇ ਹੋ, ਬ੍ਰੈਡ ਪਕੌੜਾ ਜੋ ਵੀ ਤੁਸੀਂ ਖਾਣਾ ਪੀਣਾ ਹੋਵੇ ਖਾ ਸਕਦੇ ਹੋ।
ਤੇ ਇਹ ਹੈ ਪਲੇਟਫਾਰਮ ਨੰਬਰ ਤਿੰਨ ਤੇ ਇੱਧਰ ਸ਼ਹਿਰ ਦੀ ਆਬਾਦੀ ਆ। ਇੱਧਰੋਂ ਵੀ ਜਿਹੜਾ ਰਸਤਾ ਬਾਹਰ ਜਾਂਦਾ ਹੈਗਾ ਤੇ ਆਪਾਂ ਤਿੰਨ ਨੰਬਰ ਪਲੇਟਫਾਰਮ ਤੇ ਜਿਹੜਾ ਖੜੇ ਆ ਤੇ ਤੁਸੀਂ ਦੇਖ ਸਕਦੇ ਹੋ ਹਜੇ ਕੋਈ ਟ੍ਰੇਨ ਆਉਣੀ ਹੋਣੀ ਆ, ਉਹਦਾ ਹੀ ਇੰਤਜ਼ਾਰ ਹੋ ਰਹੀ ਹੋਣੀ ਆ। ਪਾਣੀ ਦੀ ਸੇਵਾ ਵਾਲੇ ਵੀਰ ਪਾਣੀ ਪਿਆ ਰਹੇ ਨੇ ਤੇ ਉੱਪਰੋਂ ਜਿਹੜਾ ਪੁਲ ਆ, ਉਧਰੋਂ ਮੈਂ ਚੜ੍ਹ ਕੇ ਇੱਧਰ ਆਇਆ ਹੈਗਾ ਤੇ ਇਹ ਸਾਹਮਣੇ ਜਿਹੜਾ ਇੱਕ ਨੰਬਰ ਨੂੰ ਕਨੈਕਟ ਕਰਦਾ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾ ਕੇ ਹਟਿਆ ਜੀ। ਇਹ ਸੀ ਰੇਲਵੇ ਸਟੇਸ਼ਨ ਬਰਨਾਲਾ। ਤੇ ਆਓ ਆਪਾਂ ਹੁਣ ਵਾਪਸ ਇਸੇ ਪੌੜੀਆਂ ਤੋਂ ਉੱਤੇ ਚੱਲਾਂਗੇ ਸਟੇਸ਼ਨ ਵੱਲ ਨੂੰ। ਆਪਾਂ ਪੁਲ ਦੇ ਉੱਪਰ ਆ ਗਏ ਜੀ ਦੁਬਾਰਾ ਵਾਪਸ ਚੜ੍ਹ ਕੇ। ਇਹ ਦੋ ਨੰਬਰ ਪਲੇਟਫਾਰਮ ਤੇ ਇੱਧਰ ਕੋਈ ਸਪੈਸ਼ਲ ਬੋਗੀ ਖੜੀ ਆ, ਕੋਈ ਸਪੈਸ਼ਲ ਲੱਗਦੀ ਹੋਣੀ, ਜਾਂਦੀ ਹੋਣੀ ਆ ਕੋਈ ਬੋਗੀ ਕਿਸੇ ਅਫੀਸਰ ਵਾਸਤੇ, ਉਹਨੂੰ ਸਾਈਡ ਤੇ ਇੱਥੇ ਲਾ ਦਿੰਦੇ ਆ। ਇਹ ਹੈ ਰੈਂਪ, ਜੇ ਕੋਈ ਕਿਸੇ ਨੇ ਸਾਈਕਲ ਤੇ ਆਉਣਾ ਹੈਗਾ ਤਾਂ ਉਹ ਇੱਥੋਂ ਤੋਰ ਕੇ ਲਿਆ ਸਕਦਾ, ਚੱਲ ਚੜ੍ਹਾ ਚੱਲ ਕੇ ਨਹੀਂ ਆ ਸਕਦਾ ਹੈਗਾ। ਠੀਕ ਹੈ ਜੀ। ਤੇ ਇਹ ਸੀ ਬਰਨਾਲੇ ਦਾ ਰੇਲਵੇ ਸਟੇਸ਼ਨ ਤੇ ਸਾਹਮਣੇ ਇਸੇ ਤਰ੍ਹਾਂ ਜਿਹੜਾ ਰੈਂਪ ਆ, ਉਹ ਫਿਰ ਥੱਲੇ ਚਲਾ ਜਾਂਦਾ ਜੀ। ਉਹ ਦੇਖੋ ਅੱਗੇ ਸਟੇਸ਼ਨ ਵੱਲ ਜਿਹੜੀ ਫੈਂਸਿੰਗ ਇੱਥੇ ਕੀਤੀ ਹੋਈ ਆ, ਕਿਉਂਕਿ ਆ ਲਿਖਿਆ ਹੋਇਆ ਪੱਚੀ ਹਜ਼ਾਰ ਵੋਲਟੇਜ, ਕਿਉਂਕਿ ਜਿਹੜੀ ਟ੍ਰੇਨ ਅੱਜ ਕੱਲ੍ਹ ਇਲੈਕਟ੍ਰੀਫਾਈਡ ਨੇ, ਇਹਨਾਂ ਜਿਹੜੇ ਵੋਲਟੇਜ ਆ ਪੱਚੀ ਹਜ਼ਾਰ ਹੁੰਦੀ, ਬਹੁਤ ਖਤਰਨਾਕ ਹੁੰਦੀ ਹੈ ਜੀ। ਤੇ ਨਾਲ ਹੀ ਇੱਕ ਖਾਲੀ ਰੈਕ ਖੜਾ ਗੁੱਡਸ ਟ੍ਰੇਨ ਦਾ, ਇਹ ਕੋਲੇ ਵਾਲੀ ਟ੍ਰੇਨ ਆ ਜੀ, ਉਹਦਾ ਜਿਹੜਾ ਰੈਕ ਆ। ਕਾਫੀ ਅੱਛਾ ਸੁੰਦਰ ਰੇਲਵੇ ਸਟੇਸ਼ਨ ਹੈ ਇਹ। ਤੇ ਇਧਰੋਂ ਰੈਂਪ ਤੋਂ ਵੀ ਸਵਾਰੀਆਂ ਜਿਹੜੀਆਂ ਆਈ ਜਾਂਦੀਆਂ ਨੇ ਤੇ ਤੁਸੀਂ ਦੇਖ ਹੀ ਸਕਦੇ ਹੋ। ਇਹ ਹੈ ਰੈਂਪ ਰਾਹੀਂ ਥੱਲੇ ਜਾਣ ਦਾ ਰਸਤਾ ਤੇ ਥੱਲੇ ਉੱਪਰ ਆਉਣ ਦਾ ਰਸਤਾ ਤੇ ਇਹ ਹੈ up stair and down stair ਤੇ ਇਹ ਵਾਟਰ ਟੈਂਕ ਆ। ਇਹ ਹੈ ਸੀਨੀਅਰ ਸੈਕਸ਼ਨ ਇੰਜੀਨੀਅਰ ਰੇਲ ਪਥ ਉੱਤਰ ਰੇਲਵੇ ਬਰਨਾਲਾ ਕਾ ਜੀ ਆਫਿਸ ਆ। ਤੇ ਆਹ ਸਾਹਮਣੇ ਇੱਕ ਨੰਬਰ ਪਲੇਟਫਾਰਮ ਆ, ਆਪਾਂ ਥੱਲੇ ਇੱਧਰ ਉਤਰੇ ਆ ਤੇ ਹੁਣ ਆਪਾਂ ਅਗਲਾ ਤੁਹਾਨੂੰ ਦਿਖਾਉਂਦੇ ਆ ਜੀ। ਇਹ ਮੈਂ ਉੱਧਰੋਂ ਵਾਪਸ ਉੱਤਰ ਕੇ ਆਇਆ ਜੀ ਤੁਹਾਨੂੰ ਦਿਖਾ ਕੇ। ਇਹ ਉਹ ਅਪ ਸਟੇਅਰ ਹੈਗੀਆਂ ਤੇ ਉਹ ਸਾਹਮਣੇ ਰੈਂਪ ਬਣਿਆ ਹੋਇਆ, ਇਹ ਥੱਲੇ ਨੂੰ ਜਿਹੜੀਆਂ ਪੌੜੀਆਂ ਉਤਰਦੀਆਂ ਨੇ। ਇਹ ਹੈ ਪੁਲਿਸ ਚੌਂਕੀ, ਰੇਲਵੇ ਪੁਲਿਸ ਸਟੇਸ਼ਨ ਜਿਹੜਾ ਉਹਦੀ ਚੌਂਕੀ ਹੈ ਜੀ ਰੇਲਵੇ ਦੀ। ਇਹ ਸਟੇਸ਼ਨ ਸੁਪਰੀਡੈਂਟ ਦਾ ਜਿਹੜਾ ਆਫਿਸ ਨਹੀਂ, ਕੋਠੀ ਜਿਹੜੇ ਨਵੇਂ ਬਣੇ ਹੋਏ ਆ ਜੀ ਇਹ ਕੁਆਟਰਸ। ਤੇ ਇਹਦੇ ਨਾਲ ਤੁਹਾਨੂੰ ਜਿਹੜੀ ਵੀਡੀਓ ਕਿਹੋ ਜਿਹੀ ਲੱਗੀ, please like, share and comments. ਤੇ ਇਹਦੇ ਨਾਲ ਬਰਨਾਲਾ ਸਟੇਸ਼ਨ ਤੋਂ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਜਿਨ੍ਹਾਂ ਮੇਰੇ ਵੀਰ ਭਾਈਆਂ ਨੇ ਮੇਰਾ ਜਿਹੜਾ ਚੈਨਲ ਆ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਤੁਹਾਨੂੰ ਅਗਲੀ ਵੀਡੀਓ ਦੀ ਨੋਟੀਫਿਕੇਸ਼ਨ ਬੜੀ ਆਸਾਨੀ ਨਾਲ ਮਿਲ ਸਕੇ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਵਾਹਿਗੁਰੂ, ਰੱਬ ਰਾਖਾ ਜੀ।